ਧਨੌਣਾ ਪਿੰਡ ਬੱਧਨੀ ਖੁਰਦ ਝੋਟੀ ਵੇਚੀ ਆ ਜੀ ਆਪਾਂ।
ਆਇਓ ਬਾਈ, ਇੱਧਰਲੇ ਪਾਸੇ ਆ ਜਾ, ਵੀਡੀਓ ਪਾਉਣੇ
ਆਹ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ। ਪਿੰਡ ਬੱਧਨੀ ਆਪਣਾ। ਬਾਈ ਭਰਾ ਆਏ ਸੀ ਆਪਣੇ ਚੰਡੀਗੜ੍ਹੋਂ।
ਬਿੰਦਰਖ ਤੋਂ।
ਦੰਦ ਰੱਖ ਤੋਂ।
ਕਿਹੜਾ ਪਿੰਡ ਆ ਬਾਈ?
ਬਿੰਦਰਖ।
ਦੰਦ ਰੱਖ ਬੱਚਾ ਕਰ
ਕਿਵੇਂ ਲੱਗੀ ਆਪਣੀ ਡੀਲਿੰਗ ਝੋਟੀ ਦੀ?
ਝੋਟੀ ਚੰਗੀ ਹੈ।
ਆ ਜਾ।
ਡੀਲਿੰਗ ਤਾਂ ਅਸੀਂ ਉਹ ਨਹੀਂ ਤਿੰਨ ਗਿਣੇ ਹੈਗੇ। ਹੁਣ ਇਹਨੂੰ ਕਿਹਾ ਵੀ ਤੂੰ ਬੋਲ ਮੁੱਲ, ਤੈਨੂੰ ਪੰਜਾਹ ਹਜ਼ਾਰ ਭਰਦੇ ਆ ਵਾ ਸਾਰਾ ਦੱਸੋ ਸੌਦਾ ਕਰਨਾ ਕਹਿੰਦਾ
ਬਾ ਸੱਚ ਦੱਸਤਾ
ਵੇਖ
ਕਿਹਾ ਜਿਹਾ ਲੱਗਿਆ।
ਆ, ਦੱਸੋ ਬਾਈ।
ਉਰੇ ਆ। ਪੰਜਾਹ ਹਜ਼ਾਰ ਰੁਪਇਆ ਨਫਾ ਕੀਤਾ ਸੀ, ਵੀਹ ਹਜ਼ਾਰ ਛੋਟ ਕਰਤੀ ਇਹਨਾਂ ਨੂੰ।
ਠੀਕ ਆ, ਤੇ ਕਿੰਨੇ ਦੀ ਝੋਟੀ ਲਈ ਸੀ?
ਚਾਰ ਪੈਂਤੀ ਦੀ ਲਈ ਸੀ, ਬਾਈ ਹਜ਼ਾਰ ਉਹਦੇ ਚੋਂ ਛੱਡਿਆ, ਵੀਹ ਹਜ਼ਾਰ ਹੋਰ ਰਕਮ ਚੋਂ ਛੱਡਿਆ, ਹਜ਼ਾਰ ਹੋਰ ਨਾਮ ਦਿੱਤਾ, ਇੱਕੀ ਹਜ਼ਾਰ ਛੱਡਤਾ ਇਹਨਾਂ ਨੂੰ।
ਠੀਕ ਆ ਜੀ।
ਚਾਰ ਲੱਖ ਛਿਆਲੀ ਹਜ਼ਾਰ ਦੀ ਦੇਤੀ।
ਚਾਰ ਲੱਖ ਬਾਈ ਛਿਆਲੀ ਹਜ਼ਾਰ ਦੀ ਝੋਟੀ ਹੋਈ ਆ।
ਛਿਆਲੀ ਹਜ਼ਾਰ ਦੀ। ਖੁੱਲ ਗਿਆ, ਉਹ ਵੀ ਲੈ ਜਾ, ਉਹ ਵੀ ਕੱਟਾ ਖੁੱਲ ਗਿਆ, ਵੇਖ ਲੈ।
ਚਲੋ ਫਿਰ ਚੱਲੀਏ।
ਚੱਲੀਏ, ਚਲੋ।
ਠੀਕ ਹੈ, ਚੰਗਾ ਅੰਕਲ।
ਠੀਕ ਆ ਜੀ।
ਕੱਟਾ ਖੁੱਲ ਗਿਆ, ਉਹ ਵੀ ਲੈ ਜਾ।
ਨਾ ਫੇਰ ਲੈ ਜਾਂਗੇ ਜੀ।